ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਫਿਰ ਤੋਂ ਕਿਸਾਨ ਅੰਦੋਲਨ ਨੂੰ ਲੈ ਕੇ ਜਿਹੜਾ ਮਾਮਲਾ ਭਖਿਆ ਹੋਇਆ ਹੈ। ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਾਣ ਲਈ ਬਿਲਕੁਲ ਤਿਆਰ ਨੇ ਔਰ ਪਿਛਲੇ ਦਿਨੀ ਜਿਵੇਂ ਹੀ ਕਿਸਾਨ ਅੰਦੋਲਨ ਖਤਮ ਹੁੰਦਾ ਹੈ, ਅੱਜ ਤੋਂ ਕੁਝ ਸਾਲ ਪਹਿਲਾਂ, 2 ਸਾਲ ਪਹਿਲਾਂ, ਤਾਂ ਨਾਲ ਦੀ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਅਜੇ ਤੱਕ ਅਧੂਰੀਆਂ ਪਈਆਂ ਨੇ। ਹਜੇ ਤੱਕ MSP ਨਹੀਂ ਮਿਲਿਆ, ਕਾਨੂੰਨ ਚੰਗੀ ਜਿਹੜੇ ਵਾਪਸ ਨਹੀਂ ਲਏ ਗਏ, ਨਾਲ ਦੀ ਨਾਲ ਹਜ਼ਾਰਾਂ ਕਿਸਾਨਾਂ ਤੇ ਜਿਹੜੀਆਂ FIR ਪਰਚੇ ਦਰਜ ਹੋਏ ਨੇ ਰੱਦ ਨਹੀਂ ਕੀਤੇ ਗਏ। ਲਖੀਮਪੁਰ ਖੀਰੀ ਦਾ ਮਾਮਲਾ ਵੀ ਵੱਡਾ ਦੇਖਣ ਨੂੰ ਮਿਲ ਰਿਹਾ, ਉਸ ਦੇ ਵਿੱਚ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਸਮੇਂ-ਸਮੇਂ ਤੇ ਕਿਸਾਨ ਜਿਹੜੇ ਨੇ ਧਰਨੇ ਲਗਾ ਰਹੇ ਨੇ ਔਰ ਕਿਤੇ ਨਾ ਕਿਤੇ MSP ਨੂੰ ਲੈ ਕੇ ਜੇ ਆਪਾਂ ਗੱਲ ਕਰਦੇ ਹਾਂ, ਸਰਕਾਰ ਕਿਸਾਨਾਂ ਦੇ ਹੱਕ ਦੀ ਗੱਲ ਨਹੀਂ ਕਰ ਰਹੀ। ਕਿਸਾਨਾਂ ਦਾ ਬਹੁਤ ਹੀ ਮਾੜਾ ਹਾਲ ਹੈ। ਤੁਸੀਂ ਪਿਛਲੇ ਦਿਨੀ ਵੀ ਦੇਖਿਆ ਕਿ ਕਿਸਾਨ ਜਿਹੜੇ ਖੇਤੀ ਕਰਦੇ ਆ ਉਹਨਾਂ ਨੂੰ ਸਮਰਥਨ ਮੁੱਲ ਜਿਹੜਾ ਨਹੀਂ ਮਿਲ ਰਿਹਾ ਉਹਨਾਂ ਦੀਆਂ ਫਸਲਾਂ ਦਾ। ਨਾਲ ਦੀ ਨਾਲ ਆਪਾਂ ਮੱਕੀ ਦੀ ਗੱਲ ਕਰਦੇ ਹਾਂ, ਕਿੰਨੂ, ਜਿਵੇਂ ਅੱਜ ਕੱਲ੍ਹ ਆਪਾਂ ਇਸ ਸੀਜ਼ਨ ਦੀ ਫਸਲ ਦੀ ਗੱਲ ਕਰਦੇ ਹਾਂ ਤਾਂ ਕਿੰਨੂ ਵਾਲੇ ਕਿਸਾਨ ਵੀ ਬੜੇ ਪਰੇਸ਼ਾਨ ਨੇ। ਉਹਨਾਂ ਨੇ ਸੜਕ ਦੇ ਉੱਤੇ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿੰਨੂ ਦੀਆਂ ਟਰਾਲੀਆਂ ਭਰ ਕੇ ਸੜਕ ਦੇ ਉੱਤੇ ਸੁੱਟੀਆਂ, ਕਿਉਂਕਿ ਕਿਸਾਨਾਂ ਨੂੰ ਮੁੱਲ ਨਹੀਂ ਮਿਲ ਰਿਹਾ। ਮੰਡੀਕਰਨ ਜਿਹੜੀ ਉਹਨਾਂ ਦੀਆਂ ਫਸਲਾਂ ਦਾ ਜਿੰਨੀ ਲਾਗਤ ਹੈ ਉਸ ਹਿਸਾਬ ਨਾਲ ਨਹੀਂ ਹੋ ਰਿਹਾ। ਇਸੇ ਦੇ ਚੱਲਦਿਆਂ ਕਿਸਾਨ ਇੱਕ ਵਾਰੀ ਫਿਰ ਤੋਂ ਜਿਹੜਾ ਕੇਂਦਰ ਵੱਲ ਨੂੰ ਜਿਹੜਾ ਕਿਸਾਨਾਂ ਦਾ ਮੂੰਹ ਹੋ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਸੜਕ ਦੇ ਉੱਤੇ ਤੁਸੀਂ ਦੇਖ ਰਹੇ ਹੋ। ਇਹ ਨਜ਼ਾਰਾ ਅੰਮ੍ਰਿਤਸਰ ਦਾ ਹੈ, ਕਿਉਂਕਿ 13 ਨੂੰ 13 ਦੀ ਜਿਹੜੀ ਕਾਲ ਹੈ ਦਿੱਲੀ ਜਾਣ ਦੀ ਹੈ ਸ਼ੰਭੂ ਬਾਰਡਰ ਤੋਂ ਜਾਂ ਹਰਿਆਣਾ ਨਾਲ ਲੱਗਦੇ ਬਾਰਡਰਾਂ ਤੋਂ। ਤੇ ਇਹ ਜਿਹੜੇ ਕਿਸਾਨ ਤੁਸੀਂ ਦੇਖ ਰਹੇ ਹੋ, ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੋਂ ਅੱਜ ਤੋਂ ਹੀ ਚੱਲਣਾ ਜਿਹੜਾ ਸ਼ੁਰੂ ਹੋ ਚੁੱਕੇ ਨੇ। ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ, ਹਰਿਆਣਾ ਸਰਕਾਰ ਨੇ ਵੀ ਇੱਕ ਵੱਡੀ ਰੋਕ ਲਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੀ ਹੈ। ਹਰਿਆਣਾ ਦੇ ਵਿੱਚ ਜਿਹੜੇ ਬੈਰੀਗੇਟਸ ਨੇ ਕੀਤੇ ਗਏ ਨੇ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਔਰ ਈਵਨ ਕਿ ਜਿਹੜੇ ਵੱਡੇ ਵੱਡੇ ਪੱਥਰ ਰੱਖ ਕੇ ਸੀਮਿੰਟ ਦੇ ਨਾਲ ਤਾਰਾਂ, ਕੰਡਿਆਲੀਆਂ ਤਾਰਾਂ ਜਿਹੜੀਆਂ ਉੱਥੇ ਵਿਛਾ ਦਿੱਤੀਆਂ ਗਈਆਂ ਨੇ। ਸੀਮਿੰਟ ਦੇ ਨਾਲ ਜੇ ਸ਼ੰਭੂ ਬਾਰਡਰ ਦੀ ਗੱਲ ਕਰੀਏ, ਬੰਦ ਕਰ ਦਿੱਤਾ ਗਿਆ, ਸੀਮਿੰਟ ਰੱਖ ਕੇ, ਬੈਰੀਗੇਟਸ ਰੱਖ ਕੇ ਪ੍ਰੋਪਰ ਤਰੀਕੇ ਨਾਲ ਕੰਧ ਕਰ ਦਿੱਤੀ ਗਈ ਹੈ ਔਰ ਆਂਸੂ ਗੈਸ ਦੇ ਗੋਲੇ ਨੇ ਜਿਹੜੇ ਅੱਜ ਤੋਂ ਹੀ ਛੱਡਣੇ ਸ਼ੁਰੂ ਕਰ ਦਿੱਤੇ ਗਏ ਨੇ, ਯਾਨੀ ਕਿ ਪ੍ਰੈਕਟਿਸ ਕਰਨੀ ਸ਼ੁਰੂ ਕਰਤੀ ਹੈ, ਜਿਵੇਂ ਕਿਸੇ ਨੇ ਜੰਗ ਲਈ ਜਾਣਾ ਹੋਵੇ, ਜੰਗ ਦੀ ਤਿਆਰੀ ਕਰਨੀ ਹੋਵੇ, ਇਸ ਤਰ੍ਹਾਂ ਦੇ ਨਾਲ ਸਰਕਾਰ ਵੱਲੋਂ ਜਾਂ ਰੋਕਾਂ ਲਾਉਣ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ। ਨਾਲ ਦੀ ਨਾਲ ਗੱਲ ਕਰੀਏ ਪੰਜਾਬ ਦੀ ਤਾਂ ਭਗਵੰਤ ਮਾਨ ਸਾਹਿਬ ਨੇ ਵੀ ਮੀਟਿੰਗਾਂ ਕੇਂਦਰ ਨੂੰ ਕਿਹਾ ਕਿ ਤੁਸੀਂ ਕਿਸਾਨਾਂ ਨਾਲ ਕਰੋ ਔਰ ਜਿਹੜਾ ਇਹ ਸ਼ੰਭੂ ਬਾਰਡਰ ਹੈ ਇਸ ਨੂੰ ਪੰਜਾਬ ਔਰ ਭਾਰਤ ਦਾ ਬਾਰਡਰ ਨਾ ਬਣਾਓ, ਕਿਉਂਕਿ ਇਸੇ ਤਰੀਕੇ ਨਾਲ ਪਾਕਿਸਤਾਨ ਵਾਲੇ ਪਾਸੇ ਬਾਰਡਰ ਹੈ, ਇਸੇ ਤਰੀਕੇ ਨਾਲ ਤੁਸੀਂ ਬਣਾ ਰਹੇ ਹੋ, ਇਹ ਮੰਦਭਾਗੀ ਗੱਲ ਹੈ।
ਨਾਲ ਦੀ ਨਾਲ ਕਾਂਗਰਸ ਵੱਲੋਂ ਅੱਜ ਰੈਲੀ ਕੀਤੀ ਜਾਂਦੀ ਹੈ। ਕਾਂਗਰਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਪੰਜਾਬ ਦੇ ਦੌਰੇ ਤੇ ਸਨ। ਉਹਨਾਂ ਦਾ ਵੀ ਕਹਿਣਾ ਹੈ ਕਿ ਕਿਸਾਨ ਆਪਣੇ ਹੱਕਾਂ ਦੇ ਲਈ ਇੱਕ ਵਾਰੀ ਫਿਰ ਦਿੱਲੀ ਚੱਲੇ ਆ ਤੇ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਕਾਂਗਰਸ ਦਾ ਹਰ ਲੀਡਰ ਉਹਨਾਂ ਦਾ ਸਮਰਥਨ ਕਰੂਗਾ ਔਰ ਕਾਂਗਰਸ ਦਾ ਹਰ ਲੀਡਰ ਉਹਨਾਂ ਦੇ ਨਾਲ ਹੈ। ਤੇ ਨਾਲ ਦੀ ਨਾਲ ਜਿਹੜੇ ਕਿਸਾਨ ਲੀਡਰ ਨੇ, ਉਹ ਪੂਰੀ ਤਿਆਰੀ ਦੇ ਵਿੱਚ ਨੇ। ਕਿਤੇ ਨਾ ਕਿਤੇ ਜਿਹੜੇ ਪੈਟਰੋਲ ਪੰਪ ਨੇ, ਉਹਨਾਂ ਦੇ ਮਾਲਕਾਂ ਨੂੰ ਇਸ ਤਰ੍ਹਾਂ ਦੀਆਂ ਚਿੱਠੀਆਂ ਜਿਹੜੀਆਂ ਲੈਟਰਸ ਮਿਲ ਰਹੇ ਨੇ ਕਿ ਕਿਸਾਨਾਂ ਦੇ ਟਰੈਕਟਰਾਂ ਦੇ ਵਿੱਚ ਜ਼ਿਆਦਾ ਤੇਲ ਹੈ, ਵਾਧੂ ਤੇਲ ਆ, ਨਾ ਪਾਇਆ ਜਾਵੇ, ਯਾਨੀ ਕਿ ਕਿਸਾਨਾਂ ਨੂੰ ਤੇਲ ਵੀ ਨਾ ਦਿੱਤਾ ਜਾਵੇ। ਪਰ ਨਾਲ ਦੀ ਨਾਲ ਪਿਛਲੇ ਦਿਨੀ ਸਰਵਣ ਸਿੰਘ ਪੰਧੇਰ ਦਾ ਵੀ ਇੱਕ ਬਿਆਨ ਆਉਂਦਾ, ਜੇ ਹਰਿਆਣਾ ਦੇ ਵਿੱਚ ਕਿਸਾਨਾਂ ਨੂੰ ਤੇਲ ਨਹੀਂ ਮਿਲੇਗਾ, ਪੰਜਾਬ ਦੇ ਕਿਸਾਨ ਜਿਹੜੇ ਨੇ ਐਕਸਟਰਾ ਡਰੰਮ ਲੈ ਕੇ ਜਾਓ, ਟਰਾਲੀ ਦੇ ਵਿੱਚ ਰੱਖ ਕੇ ਐਕਸਟਰਾ ਤੇਲ ਲੈ ਕੇ ਜਾਓ, ਜੋ ਕਿ ਹਰਿਆਣਾ ਦੇ ਕਿਸਾਨਾਂ ਨੂੰ ਦਿੱਤਾ ਜਾਊਗਾ। ਆਉਣ ਵਾਲਾ ਸਮਾਂ ਦੱਸੂਗਾ। ਹਜੇ ਕੱਲ੍ਹ ਦਾ ਦਿਨ ਹੈਗਾ, ਕੱਲ੍ਹ ਮੀਟਿੰਗ ਵੀ ਹੋਣੀ ਹੈ। ਕੇਂਦਰ ਦੀਆਂ ਟੀਮਾਂ ਜਿਹੜੀਆਂ ਨੇ ਆਲਰੇਡੀ, ਜਦੋਂ ਇਸ ਅੰਦੋਲਨ ਦੀ ਸ਼ੁਰੂਆਤ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਹੁੰਦੀਆਂ, ਕੇਂਦਰ ਆਪਣੀ ਟੀਮ ਵੀ ਪੰਜਾਬ ਦੇ ਵਿੱਚ ਭੇਜਦੀ ਹੈ। ਸੀਐਮ ਮਾਨ ਉਸ ਦੇ ਵਿੱਚ ਵਿਚੋਲਗਿਰੀ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਮੀਟਿੰਗ ਕਰਾਉਂਦੇ ਨੇ। ਕੱਲ੍ਹ ਨੂੰ ਵੀ ਮੀਟਿੰਗ ਹੈ। ਹਾਲਾਂਕਿ ਬੀਜੇਪੀ ਦਾ ਇਹ ਕਹਿਣਾ ਕੱਲ੍ਹ ਦੀ ਮੀਟਿੰਗ ਨੂੰ ਪੋਜ਼ੀਟਿਵ ਲਿਆ ਜਾਵੇ, ਦਿੱਲੀ ਜਾਣ ਦੀ ਕਾਲ ਹੈ, ਇਸ ਨੂੰ ਰੱਦ ਵੀ ਕੀਤਾ ਜਾ ਸਕਦਾ ਜੇ ਕੱਲ੍ਹ ਨੂੰ ਮੰਗਾਂ ਨੇ ਕਿਸਾਨਾਂ ਦੀਆਂ ਮੰਨੀਆਂ ਜਾਂਦੀਆਂ ਨੇ। ਪਰ ਆਉਣ ਵਾਲਾ ਸਮਾਂ ਦੱਸੂਗਾ ਵੀ ਇਹ ਕਿੱਧਰ ਨੂੰ ਰੁਖ ਜਾਂਦਾ, ਕਿਤੇ ਪਹਿਲਾਂ ਵਾਂਗ ਫਿਰ ਇੱਕ ਵਾਰੀ ਫਿਰ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਜਾ ਕੇ ਬੈਠ ਜਾਣ ਔਰ ਉਸੇ ਤਰੀਕੇ ਦੇ ਨਾਲ ਲੰਬਾ ਅੰਦੋਲਨ ਚੱਲ ਸਕਦਾ। ਇਸ ਤਰ੍ਹਾਂ ਦੀਆਂ ਤਿਆਰੀਆਂ ਕਿਸਾਨਾਂ ਵੱਲੋਂ ਕੀਤੀਆਂ ਗਈਆਂ ਨੇ। ਰਾਸ਼ਨ ਦੀਆਂ ਟਰਾਲੀਆਂ, ਖਾਣ ਪੀਣ ਦੀਆਂ ਚੀਜ਼ਾਂ, ਜ਼ਰੂਰੀ ਵਸਤੂਆਂ ਸਭ ਭਰ ਲਈਆਂ ਗਈਆਂ ਨੇ। ਪਰ ਆਉਣ ਵਾਲਾ ਸਮਾਂ ਦੱਸੂਗਾ ਕਿ ਕਿਸਾਨ ਅੰਦੋਲਨ ਜਿਹੜਾ ਹੈ ਕਿੱਧਰ ਨੂੰ ਜਾਂਦਾ ਹੈ ਔਰ ਇਹ ਕਿਸ ਦਿਸ਼ਾ ਵੱਲ ਮੁੜਦਾ ਹੈ ਤੇ ਕੀ ਹੁੰਦਾ ਹੈ। ਇਸ ਦੇ ਉੱਤੇ ਤੁਹਾਨੂੰ ਪ੍ਰੋਪਰ ਜਾਣਕਾਰੀ ਅਸੀਂ ਦਿੰਦੇ ਰਵਾਂਗੇ। ਧੰਨਵਾਦ।